ਦੁੱਧ ਦੇ ਵਿੱਚ ਐਡ ਕਰੋ ਰਸ ਤੇ ਬ੍ਰੈਡ। ਇਹ ਤਿੰਨ ਚੀਜ਼ਾਂ ਦੇ ਨਾਲ ਬਹੁਤ ਹੀ ਸਵਾਦਿਸ਼ਟ ਚੀਜ਼ ਬਣਾ ਲਓ, ਉਹ ਵੀ ਥ੍ਰੀ ਇਨ ਵਨ ਰੈਸਿਪੀ, ਬਹੁਤ ਹੀ ਕਮਾਲ ਦੇ। ਸੋ ਸਭ ਤੋਂ ਪਹਿਲਾਂ ਅਸੀਂ ਕੜਾਈ ਦੇ ਵਿੱਚ ਐਡ ਕਰਾਂਗੇ ਇੱਕ ਲੀਟਰ ਦੁੱਧ ਤੇ ਇਹਦੇ ਵਿੱਚ ਮੈਂ ਕੋਈ ਵੀ ਪਾਣੀ ਨਹੀਂ ਐਡ ਕੀਤਾ, ਫੁੱਲ ਫੈਟ ਦੁੱਧ ਲਿਆ ਹੈ। ਤੇ ਨਾਲ ਹੀ ਅਸੀਂ ਚਾਰ ਰਸ ਐਡ, ਜੋ ਨਾਰਮਲੀ ਘਰ ਦੇ ਵਿੱਚ ਖਾਂਦੇ ਆ, ਉਹ ਐਡ ਕਰ ਦਾਂਗੇ। ਨਾਲ ਹੀ ਇੱਕ ਬ੍ਰੈਡ ਦਾ ਪੀਸ ਐਡ ਕਰ ਦਾਂਗੇ ਤੇ ਬਹੁਤ ਹੀ ਵਧੀਆ ਚਾਵਲ ਪਾ ਕੇ ਮਿਕਸ ਕਰ ਲਵਾਂਗੇ। ਬ੍ਰੈਡ ਤੇ ਰਸ ਜਿਹੜੇ ਬਹੁਤ ਹੀ ਜਲਦੀ ਗਲ ਜਾਂਦੇ ਨੇ, ਚਾਵਲ ਨੂੰ ਥੋੜਾ ਟਾਈਮ ਲੱਗਦਾ ਹੈ। ਜੇ ਚੈਨਲ ਤੇ ਨਿਊ ਤਾਂ ਫਟਾਫਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵਧੀਆ ਵੀਡੀਓ ਲੱਗਦੀ ਹੈ ਤਾਂ ਲਾਈਕ ਸ਼ੇਅਰ ਨਾਲ ਦੀ ਨਾਲ ਹੀ ਕਰ ਦਿਓ। ਅੱਛਾ, ਇਹ ਤਾਂ ਬਹੁਤ ਹੀ ਵਧੀਆ ਜਿਹੜੇ ਆ ਬਣ ਕੇ ਰੈਡੀ ਹੋ ਚੁੱਕੇ ਤੇ ਹੁਣ ਤੇ ਹੁਣ ਬਲੈਂਡਰ ਦੇ ਨਾਲ ਅੱਛੇ ਤਰੀਕੇ ਨਾਲ ਮਿਕਸ ਕਰ ਲਵਾਂਗੇ। ਚਾਹੇ ਤਾਂ ਤੁਸੀਂ ਆਰਾਮ ਦੇ ਨਾਲ ਮਿਕਸੀ ਜਾਰ ਦੇ ਵਿੱਚ ਪਾ ਕੇ ਵੀ ਇਸ ਨੂੰ ਬਹੁਤ ਹੀ ਵਧੀਆ ਪੀਸ ਸਕਦੇ ਹੋ ਤੇ ਉਹਦੇ ਵਿੱਚ ਬਹੁਤ ਹੀ ਵਧੀਆ ਪੀਸ ਕੇ ਜਿਹੜੀ ਹੈ ਰੈਡੀ ਹੋ ਜਾਂਦੀ ਹੈ। ਤੇ ਹੁਣ ਇਹਦੇ ਵਿੱਚ ਐਡ ਕਰਾਂਗੇ ਥੋੜੀ ਜਿਹੀ ਇਲਾਚੀ। ਇਲਾਚੀ ਨਾਲ ਫਲੇਵਰ ਜਿਹੜਾ ਬਹੁਤ ਹੀ ਵਧੀਆ ਆਂਦਾ ਹੈ। ਨਾਲ ਹੀ ਅਸੀਂ ਐਡ ਕਰ ਦਾਂਗੇ ਤਿੰਨ ਤੋਂ ਚਾਰ ਚਮਚ ਮਿਲਕ ਪਾਊਡਰ ਦੇ ਤੇ ਨਾਲ ਹੀ ਅਸੀਂ ਐਡ ਕਰਾਂਗੇ ਦੋ ਚਮਚ ਚੀਨੀ ਦੇ। ਚੀਨੀ ਜਿਹੜੀ ਮੈਂ ਘੱਟ ਇਸ ਕਰਕੇ ਪਾਈ ਹੈ ਕਿਉਂਕਿ ਅੱਗੇ ਅਸੀਂ ਵੀਡੀਓ ਦੇ ਵਿੱਚ ਚੀਨੀ ਜਿਹੜੀ ਆ ਕੈਰਮਲ ਬਣਾ ਕੇ ਐਡ ਕਰਾਂਗੇ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਵਾਂਗੇ ਇਹਦੇ ਵਿੱਚ ਤੇ ਦੇਖੋ ਤੁਸੀਂ ਇਹਦਾ ਕੰਸਿਸਟੈਂਸੀ ਜਿਹੜੀ ਹੈ ਚੈੱਕ ਕਰੋ, ਇੰਨੀ ਕੁ ਵਧੀਆ ਲਾਜਵਾਬ ਚੀਜ਼ ਬਣੀ ਹੈ। ਹਾਲੇ ਤਾਂ ਹੋਰ ਵੀ ਇਹਦਾ ਸਵਾਦ ਜਿਹੜਾ ਹੈ ਵਧਣ ਵਾਲਾ ਹੈ। ਤੇ ਹੁਣ ਅਸੀਂ ਇੱਕ ਪੈਨ ਲੈ ਲਾਂਗੇ। ਪੈਨ ਦੇ ਵਿੱਚ ਇੱਕ ਕੱਪ ਅਸੀਂ ਐਡ ਕਰਾਂਗੇ ਚੀਨੀ ਤੇ ਚੀਨੀ ਨੂੰ ਆਪਾਂ ਮੀਡੀਅਮ ਫਲੇਮ ਤੇ ਅੱਛੇ ਤਰੀਕੇ ਨਾਲ ਕੈਰਮਲ ਜਿਹੜਾ ਹੈ ਕਰ ਲੈਣਾ ਹੈ। ਤੇ ਤੁਸੀਂ ਮੀਡੀਅਮ ਜਾਂ ਸਲੋ ਗੈਸ ਤੇ ਕਰੋਗੇ ਤਾਂ ਤੁਹਾਡੀ ਜਿਹੜੀ ਚੀਨੀ ਉਹ ਬਿਲਕੁਲ ਵੀ ਸੜੇਗੀ ਨਹੀਂ। ਤੇ ਹੁਣ ਕੈਰਮਲ ਬਣ ਕੇ ਰੈਡੀ ਹੈ ਤੇ ਅਸੀਂ ਗਰਮਾ ਗਰਮ ਖੀਰ ਦੇ ਵਿੱਚ ਐਡ ਕਰ ਦਾਂਗੇ ਕੈਰਮਲ। ਤੇ ਦੇਖੋ ਤੁਸੀਂ, ਓਏ ਹੋਏ, ਇੰਨਾ ਕੁ ਟੇਸਟ ਜਿਹੜਾ ਲਾਜਵਾਬ ਇਹਦਾ ਆਇਆ ਏ। ਇਹਦੇ ਵਿੱਚ ਕਾਜੂ ਬਦਾਮ ਤੁਸੀਂ ਐਡ ਕਰ ਸਕਦੇ ਹੋ, ਹੋਰ ਵੀ ਸਵਾਦ ਬਣ ਜੇਗੀ। ਤੇ ਇਹ ਸਾਡੀ ਰਬੜੀਦਾਰ ਖੀਰ ਬਣ ਕੇ ਬਿਲਕੁਲ ਰੈਡੀ ਹੈ। ਥ੍ਰੀ ਇਨ ਵਨ ਰੈਸਿਪੀ ਜਿਹੜੀ ਉਹ ਬਣ ਕੇ ਰੈਡੀ ਹੋਈ ਹੈ। ਤੇ ਤੁਸੀਂ ਦੇਖੋ, ਮੈਂ ਬਿਲਕੁਲ ਫ੍ਰਿਜ ਦੇ ਵਿੱਚ ਵੀ ਨਹੀਂ ਰੱਖੀ ਦੀ, ਇਹਦੀ ਕੰਸਿਸਟੈਂਸੀ ਤੁਸੀਂ ਚੈੱਕ ਕਰੋ। ਐਂਡ ਜੇ ਫ੍ਰਿਜ ਦੇ ਵਿੱਚ ਰੱਖੋਗੇ ਤਾਂ ਇਹ ਥਿਕ ਹੋਰ ਹੋ ਜਾਏਗੀ। ਸੋ ਰੈਸਿਪੀ ਜਿਹੜੀ ਬਹੁਤ ਹੀ ਸ਼ਾਨਦਾਰ ਬਣ ਕੇ ਰੈਡੀ ਹੋਈ ਹੈ ਤੇ ਮਾਲ ਪੂੜੀਆਂ ਦੀ ਰੈਸਿਪੀ ਜਿਹੜੀ ਅਪਲੋਡ ਹੋ ਚੁੱਕੀ ਹੈ। ਤੇ ਗਰਮਾ ਗਰਮ ਖੀਰ ਤੇ ਮਾਲ ਪੂੜੀਆਂ ਦੀ ਰੈਸਿਪੀ ਨੂੰ ਸੌਣ ਦੇ ਮਹੀਨੇ ਇੰਜੋਏ ਕਰੋ। ਇਸ ਖੀਰ ਨੂੰ ਬਣਾ ਕੇ ਟਰਾਈ ਕਰਕੇ ਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਰਾਏ ਦਿਓ ਆਪਣੀ।